ਸਾਡਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Powercom ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Powercom ਦੀ ਘਟੀਆ ਮੈਨੇਜਮੈਂਟ ਮੁਰਦਾਬਾਦ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਦਵਿੰਦਰ ਸਿੰਘ ਕਿਸ਼ੋਰ।
ਕਿਹੜੀ ਯੂਨੀਅਨ ਨਾਲ?
ਮੈਂ IT employee association the general secretary Punjab ਔਰ ਨਾਲ ਨਾਲ ਜੁਆਇੰਟ ਫੋਰਮ ਤੇ ਬਿਜਲੀ ਮੁਲਾਜ਼ਮ ਏਕਤਾ ਮੰਚ, ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ, ਉਹਨਾਂ ਦਾ ਵਿੱਤ ਸਕੱਤਰ ਹਾਂ ਪੰਜਾਬ ਦਾ।
ਅੱਜ ਜਿਹੜਾ ਧਰਨਾ ਲਗਾਇਆ ਗਿਆ, ਇਹਦੇ ਬਾਰੇ ਕੀ ਕਹਿਣਾ ਹੈ?
ਜਿਹੜਾ ਅੱਜ ਦਾ ਇਹ ਧਰਨਾ ਹੈ, ਇਹ ਰੋਸ ਪ੍ਰੋਟੈਸਟ ਹੈ ਜਿਹੜਾ ਸਾਨੂੰ ਸਰਕਾਰ ਔਰ Powercom ਦੀ ਮੈਨੇਜਮੈਂਟ ਨੇ ਲਾਉਣ ਲਈ ਮਜਬੂਰ ਕੀਤਾ ਹੈ, ਕਿਉਂਕਿ ਉਹਨਾਂ ਨੇ ਜਿਹੜੀਆਂ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਨੇ ਉਹ ਮੰਨ ਕੇ ਵੀ ਲਾਗੂ ਨਹੀਂ ਕੀਤੀਆਂ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੀ ਸਰਕਾਰ ਨੂੰ ਔਰ ਸਾਡੀ ਮੈਨੇਜਮੈਂਟ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਨੇ ਜਿਹੜੀਆਂ ਉਹ ਜਲਦੀ ਮੰਨ ਕੇ ਲਾਗੂ ਕਰ ਦਿਓ, ਨਹੀਂ ਸਮੁੱਚਾ ਪੰਜਾਬ ਹੈ ਜਿਹੜਾ ਉਹ ਬਲੈਕ ਆਊਟ ਹੋ ਜਾਣਾ 2-3 ਦਿਨਾਂ ਦੇ ਵਿੱਚ। ਇਹ 3 ਦਿਨਾਂ ਦਾ ਪ੍ਰੋਟੈਸਟ ਬਹੁਤ ਲੰਬਾ ਹੋ ਜਾਣਾ ਹੈ, ਕਿਉਂਕਿ ਇਸ ਤੋਂ ਬਾਅਦ ਵੀ ਜੇ ਕੋਈ ਹੱਲ ਨਾ ਹੋਇਆ, ਅਸੀਂ ਅਗਰ ਲਗਾਤਾਰ ਛੁੱਟੀ ਤੇ ਚਲੇ ਜਾਵਾਂਗੇ ਔਰ ਇਹਦੀ ਨਿਰੋਲ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਔਰ Powercom ਦੀ ਮੈਨੇਜਮੈਂਟ ਹੋਊਗੀ। ਪੰਜਾਬ ਦੇ ਲੋਕ ਹਨੇਰੇ ਵਿੱਚ ਜਾਣਗੇ।
ਪੰਜਾਬ ਦੇ ਵਿੱਚ ਜੇ ਬਿਜਲੀ ਦਾ ਸੰਕਟ ਆਉਂਦਾ ਹੈ ਤਾਂ ਕੋਈ ਬੰਦਾ ਠੀਕ ਕਰਨ ਵਾਲਾ ਨਹੀਂ ਹੈਗਾ ਤੁਹਾਡਾ?
ਬਿਲਕੁਲ ਜੀ, ਜੇ ਅੱਜ ਕੋਈ ਫਾਲਟ ਪੈਂਦਾ ਹੈ, ਤਾਂ ਪੰਜਾਬ ਦੇ ਵਿੱਚ ਕੋਈ ਵੀ ਕੰਮ ਬਿਜਲੀ ਠੀਕ ਕਰਨ ਦੇ ਲਈ ਉਪਲਬਧ ਨਹੀਂ ਹੈ, ਕਿਉਂਕਿ ਸਮੁੱਚਾ ਪੰਜਾਬ ਹੀ ਬਲੈਕ ਆਊਟ ਹੋ ਜਾਣਾ ਹੈ। ਅੱਜ ਹਨੇਰੀਆਂ ਚੱਲੀਆਂ, ਮੀਂਹ ਪਏ ਨੇ, ਫੀਡਰ ਫਾਲਟ ਹੀ ਪਏ ਆ, ਉਹ ਰਿਪੋਰਟ ਉੱਪਰ ਤੱਕ ਪਹੁੰਚ ਚੁੱਕੀ ਆ ਔਰ ਅਸੀਂ ਨਹੀਂ ਚਾਹੁੰਦੇ ਵੀ ਇਹ ਸਿਸਟਮ ਫੇਲ ਹੋਵੇ, ਕਿਉਂਕਿ ਸਾਡਾ ਆਧਾਰ ਹੈ। ਪਰ ਅਸੀਂ ਸਰਕਾਰ ਔਰ ਮੈਨੇਜਮੈਂਟ ਨੂੰ ਅਪੀਲ ਕਰਦੇ ਹਾਂ ਕਿ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਨੇ ਜਿਹੜੀਆਂ ਮੰਨੀਆਂ ਹੋਈਆਂ ਨੇ, ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ ਤਾਂ ਜੋ ਕਿ ਪੰਜਾਬ ਨੂੰ ਬਲੈਕ ਆਊਟ ਹੋਣ ਤੋਂ ਬਚਾਇਆ ਜਾ ਸਕੇ। ਦੇ ਵਿੱਚ ਅੱਜ ਗੇਟ ਰੈਲੀਆਂ ਕਰ ਰਹੇ ਹਾਂ ਔਰ 3 ਦਿਨ ਲਗਾਤਾਰ ਇਹ ਜਿਹੜਾ ਪ੍ਰੋਟੈਸਟ ਹੈ ਉਹ ਚੱਲਣਾ ਹੈ ਔਰ ਇਸ ਤੋਂ ਬਾਅਦ ਜਿਹੜਾ ਅਗਲਾ ਸਿਸਟਮ ਹੈ ਉਹ ਵੀ ਅਸੀਂ ਅਨਾਉਂਸ ਕਰਾਂਗੇ, ਇਸ ਤੋਂ ਵੀ ਤਿੱਖਾ ਸੰਘਰਸ਼ ਹੋਵੇਗਾ, ਕਿਉਂਕਿ ਸਾਨੂੰ ਇਹ ਧਰਨਾ ਲਾਉਣ ਦੀ ਲੋੜ ਕਿਉਂ ਪਈ, ਜਿਹੜਾ ਤੁਹਾਡਾ ਸਵਾਲ ਹੈ ਮੈਂ ਉਹਦਾ ਜਵਾਬ ਦਿੰਦਾ। ਅਸੀਂ ਲਗਾਤਾਰ ਮੈਨੇਜਮੈਂਟ ਤੇ ਸਰਕਾਰ ਨਾਲ ਮੀਟਿੰਗਾਂ ਕਰਦੇ ਆ ਰਹੇ ਹਾਂ। ਮਾਨਯੋਗ ਬਿਜਲੀ ਮੰਤਰੀ ਜੀ ਹਰਭਜਨ ਸਿੰਘ ਜੀ, ਉਹਨਾਂ ਨਾਲ ਸਾਡੀ ਜਿਹੜੀ ਮੀਟਿੰਗ ਸੀਗੀ, ਸਾਡੇ ਪਾਵਰ ਸੈਕਟਰੀ ਸਾਹਿਬ ਤੇਜਵੀਰ ਜੀ ਔਰ ਸਾਡੇ ਸੀਐਮਡੀ ਸਾਹਿਬ ਤੇ ਸਮੁੱਚੀ ਮੈਨੇਜਮੈਂਟ, 31 ਜੁਲਾਈ ਨੂੰ ਅਸੀਂ ਨੇ ਚੰਡੀਗੜ੍ਹ ਮੀਟਿੰਗ ਕੀਤੀ ਹੈ। ਉਹਦੇ ਵਿੱਚ ਉਹਨਾਂ ਨੇ ਇੱਕ ਵਾਅਦਾ ਕੀਤਾ ਸੀਗਾ, ਇਹ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਇਹਨਾਂ ਨੂੰ ਅਸੀਂ 15 ਅਗਸਤ ਤੱਕ ਪੂਰੀਆਂ ਕਰਕੇ ਸਾਡੇ ਸੀਐਮ ਸਾਹਿਬ ਤੋਂ, ਮਾਨਯੋਗ ਸ੍ਰੀ bhagwant mann ਜੀ ਤੋਂ ਅਨਾਉਂਸ ਕਰਵਾਵਾਂਗੇ 15 ਅਗਸਤ ਦੇ ਜਿਹੜਾ ਤੁਹਾਡੀ 1 ਕਰੋੜ ਮੁਆਵਜ਼ੇ ਦੀ ਮੰਗ ਆ, ਸਾਡੇ ਜਿਹੜੇ ਸਾਥੀ ਕਰੰਟ ਨਾਲ ਮਰਦੇ ਆ। ਔਰ ਅਸੀਂ ਉਸ ਦੀ ਬੜਾ ਇੰਤਜ਼ਾਰ ਕਰਿਆ। ਸਾਨੂੰ ਇਹ ਸੀਗਾ ਵੀ ਅੱਜ ਪੂਰੀ ਦੀ ਪੂਰੀ ਸਰਕਾਰ ਤੇ ਮੈਨੇਜਮੈਂਟ ਇਕੱਠੀ ਬੈਠੀ ਹੈ, ਸਾਡੇ ਮਸਲੇ ਹੱਲ ਹੋ ਗਏ। ਬੜੇ ਸਦਭਾਵਨਾ ਮਾਹੌਲ ਦੇ ਵਿੱਚ ਉਹ ਮੀਟਿੰਗ ਹੋਈ ਸੀ, ਪਰ ਉਸ ਦੇ ਵਿੱਚੋਂ ਨਿਕਲਿਆ ਕੁਝ। ਤੇ ਜਦੋਂ 15 ਟੱਪ ਗਈ ਤੇ ਫਿਰ 21 ਤੋਂ ਲੈ ਕੇ 31 ਤੱਕ ਅਸੀਂ ਵਰਕ ਰੂਲ ਦਿੱਤਾ ਔਰ ਉਸ ਤੋਂ ਬਾਅਦ ਫਿਰ ਇਹਨਾਂ ਨੇ ਸਾਨੂੰ ਜਦੋਂ ਦੁਬਾਰਾ ਮੀਟਿੰਗ ਦਿੱਤੀ, ਉਹਦੇ ਵਿੱਚ ਵੀ ਅਸੀਂ ਨੇ ਕਿਹਾ 6 ਤਰੀਕ ਵਾਲੀ ਜਿਹੜੀ ਮੀਟਿੰਗ ਸੀ, 6 ਤਰੀਕ ਨੂੰ ਜਿਹੜੀ ਮੀਟਿੰਗ ਹੋਈ ਆ, ਉੱਥੇ ਹੀ ਹੋਈ ਹੈ ਚੰਡੀਗੜ੍ਹ। ਮਾਨਯੋਗ ਮੰਤਰੀ ਸਾਹਿਬ ਫਿਰ ਬੈਠੇ ਆ, ਨਵੇਂ ਸਾਡੇ ਜਿਹੜੇ ਪਾਵਰ ਸੈਕਟਰੀ ਸੀ ਉਹ ਵੀ ਬੈਠੇ ਆ, ਸਾਡੇ ਸੀਐਮਡੀ ਸਾਹਿਬ ਵੀ ਆ, ਸਾਰੇ ਡਾਇਰੈਕਟਰ ਸਾਹਿਬਾਨ ਸੀ, ਪੂਰੀ ਮੈਨੇਜਮੈਂਟ ਸੀ। ਔਰ ਉੱਥੇ ਜਿਹੜੀ ਮੀਟਿੰਗ ਕੀਤੀ ਆ, ਉਹਦੇ ਵਿੱਚ ਫਿਰ ਉਹੀ ਜਿਹੜਾ ਪੱਤਰਾਂ ਵਾਲਾ ਸੀ, ਥਾਂ ਦਾ ਥਾਂ ਸੀਗਾ ਤੇ ਇਹ ਕਰ ਦਿਆਂਗੇ, ਕਰਾ ਦਿਆਂਗੇ, ਇਹ ਫਾਈਲ ਤੁਹਾਡੀ ਉੱਥੇ ਗਈ ਹੈ, ਉੱਥੇ ਗਈ ਹੈ। ਔਰ ਇਹਦੇ 'ਚ ਮੈਂ ਇੱਕ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਮੈਨੂੰ ਕਿ ਸਾਡਾ ਇੱਕ ਬੰਦਾ ਉੱਪਰ ਲੱਟ ਲੱਟ ਕਰਕੇ ਮੱਚ ਜਾਂਦਾ ਹੈ, ਉਹਨੂੰ ਸਰਕਾਰ ਤੇ ਸਾਡੀ ਮੈਨੇਜਮੈਂਟ ਆ ਜਿਹੜੀ ਉਹ ਸ਼ਹੀਦ ਦਾ ਦਰਜਾ ਨਹੀਂ ਦੇ ਰਹੀ, ਕਿਉਂਕਿ ਅਸੀਂ ਵੀ ਪੰਜਾਬ ਦੀ ਆਵਾਮ ਦੀ ਸੇਵਾ ਕਰਦੇ ਹਾਂ। ਬਿਜਲੀ ਬਿਨਾਂ ਇੱਕ ਮਿੰਟ ਨਹੀਂ ਸਰਦਾ। ਔਰ ਇੱਕ ਫੌਜੀ ਜਵਾਨ ਬਾਰਡਰ ਤੇ ਲੜਦਾ ਹੈ, ਇੱਕ ਪੁਲਿਸ ਵਾਲਾ ਜਵਾਨ ਹੈ ਜਿਹੜਾ ਉਹ ਸਮਾਜ ਦੀ ਸੁਰੱਖਿਆ ਵਾਸਤੇ ਲੜਦਾ ਹੈ, ਤਾਂ ਇੱਥੇ ਅਸੀਂ ਵੀ ਇਸ ਸਮਾਜ ਦੀ ਸੇਵਾ ਕਰਦੇ ਹਾਂ। ਤਨਖਾਹ ਉਹਨਾਂ ਨੂੰ ਵੀ ਮਿਲਦੀਆਂ, ਤਨਖਾਹ ਸਾਨੂੰ ਵੀ ਮਿਲਦੀਆਂ ਨੇ।
ਪਰ ਜਿਹੜਾ ਅੱਜ ਤੁਹਾਡਾ ਧਰਨਾ ਲਾਇਆ ਗਿਆ ਹੈ, ਇਹ 3 ਦਿਨਾਂ ਲਈ ਲਾਇਆ ਗਿਆ ਤੇ ਅੰਦਰ ਕੰਮ ਕਾਰ ਲਈ ਕਿਸ ਤਰ੍ਹਾਂ ਦਾ ਚੱਲ ਰਿਹਾ?
ਜਿਹੜਾ ਅੱਜ ਦਾ ਧਰਨਾ ਹੈ, ਇਹ ਧਰਨਾ 3 ਦਿਨਾਂ ਲਈ ਲੱਗਿਆ ਹੈ ਔਰ 3 ਦਿਨਾਂ ਦੀ ਅਸੀਂ ਮਾਸ ਲੀਵ ਭਰੀ ਹੈ। ਸਾਡੇ ਸਾਥੀ ਜਿਹੜੇ ਗ੍ਰੇਡਾਂ ਵਾਲੇ ਆ, ਉਹ ਵੀ ਰਾਤ 12 ਵਜੇ ਤੋਂ ਬਾਅਦ ਅਸੀਂ ਸਾਰੇ ਉੱਥੋਂ ਕੱਢ ਲਏ। ਟੋਟਲੀ ਗ੍ਰੇਡਾਂ ਤੇ ਇਸ ਟਾਈਮ ਕਿਤੇ ਸੇਵਾਦਾਰ ਹੈ, ਕਿਤੇ ਚੌਕੀਦਾਰ ਹੈ, ਕਰੋੜਾਂ ਦੀ ਸਾਡੀ ਮਸ਼ੀਨਰੀ ਹੈ ਔਰ ਕਿਤੇ ਸਾਡੇ ਸਾਥੀ ਆਰਟੀਐਮ ਬੈਠੇ ਹੈ, ਕਿਤੇ ਕੋਈ ਸਾਡੇ ਜਿਹੜੇ ਐਸਡੀਓ ਸਾਹਿਬ ਹਨ ਉਹ ਬੈਠੇ ਆ, ਕਿਤੇ ਐਕਸੀਅਨ ਸਾਹਿਬ ਬੈਠੇ ਆ। ਮਤਲਬ ਜਾਣੀ ਕਿ ਇਹ ਸਿਸਟਮ ਚੱਲ ਰਿਹਾ, ਕਰੋੜਾਂ ਦੀ ਜਿਹੜੀ ਸੰਪਤੀ ਆ ਉਹਨੂੰ ਜਮਾਂ ਅਣਜਾਣ ਹੱਥਾਂ ਦੇ ਵਿੱਚ ਦਿੱਤਾ ਹੋਇਆ। ਇਸ ਟਾਈਮ ਕਿਸੇ ਵੀ ਸਮੇਂ ਪੰਜਾਬ ਬਲੈਕ ਆਊਟ ਹੋ ਸਕਦਾ ਹੈ, ਵੱਡਾ ਨੁਕਸਾਨ ਹੋ ਸਕਦਾ ਹੈ। ਔਰ ਰਹੀ ਗੱਲ ਦਫ਼ਤਰਾਂ ਦੀ, ਸਾਡੇ ਇਸ ਦਫ਼ਤਰ ਦੇ ਵਿੱਚ ਇੱਕੋ ਹੀ ਕਰਮਚਾਰੀ ਹੈ ਜਿਹੜਾ ਸਾਡੇ ਨਾਲ ਹੜਤਾਲ ਤੇ ਨਹੀਂ ਹੈਗਾ। ਬਾਕੀ ਸਮੁੱਚਾ ਦਫ਼ਤਰ, ਸਾਰੀ ਡਿਵੀਜ਼ਨ ਔਰ ਸਾਡੀਆਂ ਚਾਰੋਂ ਸਬ ਡਿਵੀਜ਼ਨਾਂ ਟੋਟਲੀ ਬੰਦ ਨੇ ਔਰ ਇੱਕ ਵੀ ਕਰਮਚਾਰੀ ਕਿਸੇ ਵੀ ਕੰਮ ਤੇ ਨਹੀਂ ਹੈਗਾ। ਔਰ ਸਮੁੱਚੇ ਜਿਹੜੇ ਸਾਡੇ ਕਾਮੇ ਆ ਉਹ ਸਾਹਮਣੇ ਪ੍ਰੋਟੈਸਟ ਕਰ ਰਹੇ ਆ, ਤੁਸੀਂ ਵੇਖ ਕੇ ਆਏ ਹੋ।
ਇਹਦਾ ਮਤਲਬ ਪੰਜਾਬ 'ਚ ਹੁਣ ਬਿਜਲੀ ਦਾ ਸੰਕਟ ਪੈਦਾ ਹੋ ਸਕਦਾ ਜੇ ਤੁਸੀਂ 3 ਦਿਨ ਲਈ ਇੱਥੇ ਬੈਠੇ ਰਹੇ?
ਬਿਲਕੁਲ ਜੀ, ਇਹ 3 ਦਿਨ ਨਹੀਂ ਲੱਗਣੇ ਸੰਕਟ ਪੈਦਾ ਹੋਣ ਨੂੰ। ਮੈਂ ਇਸ ਗੱਲ ਦੀ ਪੰਜਾਬ ਦੀ ਆਵਾਮ ਤੋਂ ਮਾਫੀ ਵੀ ਚਾਹੁੰਦਾ, ਕਿਉਂਕਿ ਅਸੀਂ ਪੰਜਾਬ ਦੇ ਜਿਹੜੇ ਲੋਕਾਂ ਨਾਲ ਸਾਡਾ ਨਹੁੰ ਮਾਸ ਦਾ ਰਿਸ਼ਤਾ ਹੈ ਔਰ ਅਸੀਂ ਸਪਲਾਈ ਨੂੰ ਨਿਰਵਿਘਨ ਚਲਾਉਣਾ ਚਾਹੁੰਦੇ ਹਾਂ ਔਰ ਸਾਨੂੰ ਮੈਨੇਜਮੈਂਟ ਤੇ ਸਰਕਾਰ ਹੈ ਜਿਹੜੀ ਮਜਬੂਰ ਕਰ ਰਹੀ ਹੈ ਸੰਘਰਸ਼ ਕਰਨ ਲਈ। ਔਰ ਮੈਨੂੰ ਇਹ ਲੱਗਦਾ ਤੁਸੀਂ 3 ਦਿਨ ਦੀ ਗੱਲ ਕੀਤੀ ਹੈ, ਇਹ ਸ਼ਾਇਦ ਅੱਜ ਹੀ ਹੋ ਜਾਣਾ ਹੈ, ਕਿਉਂਕਿ ਕਈ ਥਾਵਾਂ ਤੇ ਅੱਜ ਬਰਸਾਤ ਹੋਈ ਹੈ, ਫੀਡਰ ਫਾਲਟੀ ਹੋ ਗਏ। ਫਾਲਟ ਕੱਢਣ ਵਾਲਾ ਟੋਟਲੀ ਸਟਾਫ ਹੈ ਜਿਹੜਾ ਉਹ ਦਰੀਆਂ ਤੇ ਬੈਠਾ ਹੈ, ਉਹ ਆਪਣੀਆਂ ਮੰਗਾਂ ਲਈ ਅੜਿਆ ਬੈਠਾ ਹੈ ਕਿ ਸਾਨੂੰ ਜੋ ਦੇਣਾ ਉਹ ਦਿਓ, ਅਸੀਂ ਤੁਹਾਡੇ ਵੱਲ ਕੋਈ ਸਾਡੇ ਡਿਊ ਨੇ, ਅਸੀਂ ਕੋਈ ਫਾਲਤੂ ਨਹੀਂ ਮੰਗ ਰਹੇ। ਸਾਡੇ ਹਰ ਇੱਕ ਕਰਮਚਾਰੀ ਦਾ 2 ਲੱਖ ਤੋਂ ਲੈ ਕੇ 5-5, 7-7 ਲੱਖ ਰੁਪਈਆ ਘੱਟੋ ਘੱਟ ਇੱਕ ਇੱਕ ਕਰਮਚਾਰੀ ਦਾ ਸਰਕਾਰ ਤੇ ਮੈਨੇਜਮੈਂਟ ਦੱਬੀ ਬੈਠੀ ਹੈ। ਔਰ ਸਾਡੇ ਜਿਹੜੇ ਭੱਤੇ ਨੇ ਪੰਜਾਬ ਸਰਕਾਰ ਨੇ ਦਿੱਤੇ ਸੀਗੇ 21 ਤੋਂ, ਸਾਡੇ 24 ਤੋਂ ਲਾਗੂ ਕਰਕੇ ਉਹਦਾ ਏਰੀਅਰ ਦੱਬੀ ਬੈਠੇ ਆ। ਔਰ ਸਾਡੇ ਜਿਹੜੇ ਓਸੀ ਤੇ ਆਰਟੀਐਮ ਸਾਥੀ ਨੇ, ਉਹਨਾਂ ਦੀ ਕੋਈ ਤਰੱਕੀ ਨਹੀਂ ਕੀਤੀ ਇਹਨਾਂ ਨੇ ਔਰ ਇਹਦੇ ਨਾਲ ਉਹਨਾਂ ਨੂੰ ਪੇਮੈਂਟ ਤੋਂ ਵਾਂਝਾ ਕਰਤਾ। ਉਹ ਵੱਡਾ ਦੁਖਦਾਈ ਘਟਨਾ ਸਾਡੇ ਲਈ। ਔਰ ਅਸੀਂ ਪੰਜਾਬ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਸਾਡੇ ਸੀਐਮ ਸਾਹਿਬ ਨੂੰ ਔਰ ਸਾਡੀ ਪਾਵਰ ਦੀ ਮੈਨੇਜਮੈਂਟ ਨੂੰ ਬੇਨਤੀ ਕਰਦੇ ਹਾਂ, ਅਦਾਰਾ ਸਾਡਾ ਹੈ। ਅਸੀਂ ਇਹ ਵੀ ਅਪੀਲ ਕਰਦੇ ਹਾਂ ਸਾਡੇ ਸਾਥੀਆਂ ਨੂੰ, ਕਿਉਂਕਿ ਮੈਂ ਪੰਜਾਬ ਦਾ ਲੀਡਰ ਹੋਣ ਦੇ ਨਾਤੇ ਮੈਂ ਸਾਰੀ ਸਾਡੇ ਜਿਹੜੇ ਸਾਥੀ ਉਹਨਾਂ ਨੂੰ ਅਪੀਲ ਕਰਦਾ, ਕਿਸੇ ਵੀ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਅਦਾਰਾ ਸਾਡਾ ਹੈ, ਅਸੀਂ ਇਹਦੀ ਕਿਤੇ ਵੀ ਕੋਈ ਭੰਨ ਤੋੜ ਨਹੀਂ ਕਰਨੀ, ਇਹਦੀ ਸਾਂਭ ਸੰਭਾਲ ਰੱਖਣੀ ਹੈ। ਔਰ ਸਰਕਾਰ ਤੇ ਮੈਨੇਜਮੈਂਟ ਨੂੰ ਮੇਰੀ ਅਪੀਲ ਹੈ ਕਿ ਜਿਹੜੀਆਂ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਨੇ ਔਰ ਤੁਸੀਂ ਮੰਨੀਆਂ ਨੇ, ਤੁਸੀਂ ਹਰ ਗੱਲ ਨੂੰ ਜਾਇਜ਼ ਠਹਿਰਾਇਆ, ਕਿਰਪਾ ਕਰਕੇ ਉਹ ਲਾਗੂ ਕਰੋ ਤਾਂ ਜੋ ਕਿ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਸਪਲਾਈ ਨਿਰਵਿਘਨ ਦਿੱਤੀ ਜਾ ਸਕੇ।
ਸਾਡੇ ਨਾਲ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! Powercom ਦੀ ਘਟੀਆ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! Powercom ਦੀ ਘਟੀਆ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਮੁੱਚੀਆਂ ਜਥੇਬੰਦੀਆਂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਮੁੱਚੀਆਂ ਜਥੇਬੰਦੀਆਂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੁਲਾਜ਼ਮ ਤੇ ਪੈਨਸ਼ਨਰ ਸਾਥੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੁਲਾਜ਼ਮ ਤੇ ਪੈਨਸ਼ਨਰ ਸਾਥੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੈਪਟਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੈਪਟਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੰਗਾਂ ਨਹੀਂ ਮੰਨਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! Powercom ਦੀ ਘਟੀਆ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੰਗਾਂ ਨਹੀਂ ਮੰਨਦੀ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜੂਝਦੇ ਜੁਝਾਰ ਲੋਕ! ਜੂਝਦੇ ਜੁਝਾਰ ਲੋਕ! ਇੱਕੀ ਦੁੱਕੀ ਚੱਕ ਦਿਆਂਗੇ! ਇੱਕੀ ਦੁੱਕੀ ਚੱਕ ਦਿਆਂਗੇ! ਸਾਡੇ ਹੱਕ! ਸਾਡੇ ਹੱਕ! Powercom ਦੀ ਘਟੀਆ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! Powercom ਦੀ ਘਟੀਆ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਘਰਸ਼ ਤੋਂ ਭੱਜਣ ਵਾਲੇ ਲੋਕ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!